ਰੋਹੀੜਾ ਘੱਲੂਘਾਰਾ, ਸਮੁੰਦਰ ਤਲ ਤੋਂ ਉਚਾਈ 241.85 ਮੀਟਰ। ਆਪਾਂ ਨੂੰ ਨਾ ਅਜਿਹੇ ਬੋਰਡ ਰੇਲਵੇ ਸਟੇਸ਼ਨਾਂ ਦੇ ਉੱਤੇ ਲੱਗੇ ਹੋਏ ਦਿਖਦੇ ਆ, ਜਿਹਦੇ ਉੱਤੇ ਅਲੱਗ-ਅਲੱਗ ਪਿੰਡਾਂ ਦੇ, ਸ਼ਹਿਰਾਂ ਦੇ ਨਾਮ ਲਿਖੇ ਹੁੰਦੇ ਆ। ਤੇ ਅੱਜ ਆਪਾਂ ਇੱਕ ਰੇਲਵੇ ਸਟੇਸ਼ਨ ਦੇਖਣ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਆ ਪਿੰਡ ਰੋਹੀੜਾ, ਜ਼ਿਲ੍ਹਾ ਮਲੇਰਕੋਟਲਾ। ਇੱਥੋਂ ਰੇਲਵੇ ਸਟੇਸ਼ਨ ਦੀ ਸ਼ੁਰੂਆਤ ਹੁੰਦੀ ਆ। ਵੱਖ-ਵੱਖ ਸਮੇਂ ਤੇ ਵੱਖ-ਵੱਖ ਟ੍ਰੇਨਾਂ ਇੱਥੋਂ ਗੁਜ਼ਰਦੀਆਂ ਨੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਹ ਰੇਲਵੇ ਸਟੇਸ਼ਨ ਦੀ ਤੁਹਾਡੇ ਨਾਲ ਸਾਂਝ ਪਾਵਾਂਗੇ। ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਪਿੰਡ ਰੋਹੀੜਾ, ਰੋਹੀੜਾ ਕੁੱਪ, ਜ਼ਿਲ੍ਹਾ ਮਲੇਰਕੋਟਲਾ, ਜਿੱਥੇ ਵੱਡਾ ਘੱਲੂਘਾਰਾ ਘਟਿਆ। ਗੱਲ ਆ 5 ਫਰਵਰੀ 1762 ਈਸਵੀ ਦੀ। ਅਹਿਮਦ ਸ਼ਾਹ ਅਬਦਾਲੀ ਦੇ ਛੇਵੇਂ ਹਮਲੇ ਸਮੇਂ 35,000 ਦੇ ਕਰੀਬ ਸਿੰਘ ਸਿੰਘਣੀਆਂ ਇਸ ਮਹਾਨ ਧਰਤੀ ਦੇ ਉੱਤੇ ਸ਼ਹਾਦਤ ਦਾ ਜਾਮ ਪੀਂਦੇ ਨੇ। ਇਤਿਹਾਸ ਦੇ ਪੱਖ ਦੀਆਂ ਵੱਖਰੀਆਂ ਗੱਲਾਂ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਥੋਂ ਦੇ ਰੇਲਵੇ ਸਟੇਸ਼ਨ ਦਾ ਹਾਲ ਆ ਜਿਹੜਾ ਉਹ ਸਾਂਝਾ ਕਰਨਾ। ਵਿਸ਼ੇਸ਼ ਤੌਰ ਤੇ ਆਪਾਂ ਇਹ ਰੇਲਵੇ ਸਟੇਸ਼ਨ ਦੇਖਣ ਲਈ ਪਹੁੰਚੇ ਹਾਂ। ਇਸ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓਜ਼, ਇਤਿਹਾਸਿਕ ਗੁਰੂ ਘਰ, ਸਮਾਜ ਦੇ ਹੋਰ ਵੱਖ-ਵੱਖ ਮੁੱਦਿਆਂ ਦੀਆਂ ਵੀਡੀਓਜ਼ ਦੇਖਣ ਲਈ ਮਿਲ ਜਾਣਗੀਆਂ। ਪਰ ਅੱਜ ਦੀ ਵੀਡੀਓ ਕੁਝ ਵੱਖਰੇ ਢੰਗ ਦੀ ਹੋਊਗੀ, ਕਿਉਂਕਿ ਇਸ ਵੀਡੀਓ ਦੇ ਜ਼ਰੀਏ ਆਪਾਂ ਪ੍ਰਸ਼ਾਸਨ ਨੂੰ, ਰੇਲਵੇ ਵਿਭਾਗ ਨੂੰ ਇੱਕ ਸਨਿਮਰ ਬੇਨਤੀ ਵੀ ਕਰਨੀ ਆ ਕਿ ਇਸ ਰੇਲਵੇ ਸਟੇਸ਼ਨ ਵੱਲ ਵੀ ਧਿਆਨ ਦਿੱਤਾ ਜਾਵੇ। ਜਿਵੇਂ ਆਪਾਂ ਰੇਲਵੇ ਸਟੇਸ਼ਨ ਦੇਖ ਰਹੇ ਸੀ, ਇਸ ਰੇਲਵੇ ਸਟੇਸ਼ਨ ਦਾ ਨਾਮ ਰੋਹੀੜਾ ਘੱਲੂਘਾਰਾ, ਜਿਵੇਂ ਸਾਹਮਣੇ ਤੁਸੀਂ ਬੋਰਡ ਦੇ ਉੱਤੇ ਲਿਖਿਆ ਹੋਇਆ ਦੇਖ ਰਹੇ ਹੋ ਜਾਂ ਵੀਡੀਓ ਦੇ ਪਹਿਲੇ ਭਾਗ ਦੇ ਵਿੱਚ ਦੇਖਿਆ ਸੀ। ਇਹ ਰੇਲਵੇ ਸਟੇਸ਼ਨ ਦੀ ਸਾਂਝ ਤੁਹਾਡੇ ਨਾਲ ਕਿਉਂ ਪਾ ਰਹੇ ਆ, ਕਿਉਂ ਤੁਹਾਨੂੰ ਇਹ ਰੇਲਵੇ ਸਟੇਸ਼ਨ ਦਿਖਾ ਰਹੇ ਆ, ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਬਰੀਫਲੀ ਇਹ ਗੱਲਾਂ ਸਾਂਝੀਆਂ ਕਰਾਂਗੇ। ਰੇਲਵੇ ਸਟੇਸ਼ਨ ਜਿਹੜਾ ਰੋਹੀੜਾ, ਇਹ ਮਲੇਰਕੋਟਲਾ ਤੇ ਲੁਧਿਆਣੇ ਨੂੰ ਜਾਂਦਾ ਹੋਇਆ ਜਿਹੜਾ ਰੇਲਵੇ ਟਰੈਕ ਆ, ਉਹਦੇ ਬਿਲਕੁਲ ਵਿਚਕਾਰ ਬਣਿਆ ਹੋਇਆ। ਇੱਥੋਂ ਮਲੇਰਕੋਟਲਾ ਕੋਈ 13 ਕੁ ਕਿਲੋਮੀਟਰ ਦੀ ਦੂਰੀ ਤੇ ਆ। ਜਿਵੇਂ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਸੀ, ਇੱਥੇ ਸਾਰੇ ਦਿਨ ਦੇ ਵਿੱਚ ਲਗਭਗ ਦੋ ਕੁ ਟ੍ਰੇਨਾਂ ਹੀ ਨੇ ਜਿਹੜੀਆਂ ਰੁਕਦੀਆਂ ਨੇ, ਇੱਕ ਸੁਬਾਹ, ਇੱਕ ਸ਼ਾਮ ਨੂੰ। ਬਾਕੀ ਜਿਵੇਂ ਪਹਿਲਾਂ ਵੀਡੀਓ ਦੇ ਵਿੱਚ ਆਪਾਂ ਨੇ ਇੱਕ ਟ੍ਰੇਨ ਪਾਸ ਹੁੰਦੀ ਦੇਖੀ ਸੀ, ਉਸੇ ਤਰ੍ਹਾਂ ਇੱਥੋਂ ਟ੍ਰੇਨਾਂ ਨਿਕਲ ਜਾਂਦੀਆਂ ਨੇ। ਇਹ ਇੱਕ ਅਫਸੋਸ ਦੀ ਗੱਲ ਵੀ ਆ, ਐਡੀ ਵੱਡੀ ਮਹਾਨ ਸਿੰਘ ਸ਼ਹੀਦਾਂ ਦੀ ਧਰਤੀ ਹੋਵੇ, ਰੇਲਵੇ ਸਟੇਸ਼ਨ ਦਾ ਨਾਮ ਵੀ ਉਹਨਾਂ ਸ਼ਹੀਦ ਜਿਹੜੇ ਸਿੰਘ ਨੇ ਉਹਨਾਂ ਦੇ ਜੋ ਇੱਥੇ ਵਰਤਾਂਤ ਵਾਪਰਿਆ, ਵੱਡਾ ਘੱਲੂਘਾਰਾ ਕਰਕੇ ਜਿਸ ਨੂੰ ਆਪਾਂ ਜਾਣਦੇ ਹਾਂ, ਉਸ ਦੇ ਨਾਮ ਤੇ ਹੋਵੇ। ਪਰ ਰੇਲਾਂ ਰੁਕਣ ਦੀ ਜੋ ਗਿਣਤੀ ਆ, ਉਹ ਬਹੁਤ ਹੈਰਾਨੀਜਨਕ ਆ ਕਿ ਸਾਰੇ ਦਿਨ ਦੇ ਵਿੱਚ ਸਿਰਫ ਇੱਕ ਜਾਂ ਦੋ ਕੁ ਰੇਲਾਂ ਇੱਥੇ ਰੁਕਦੀਆਂ। ਬਾਕੀ ਇੱਥੇ ਦਾ ਜੋ ਟਿਕਟ ਘਰ ਆ, ਜੋ ਇੱਥੋਂ ਦਾ ਸਟਾਫ ਆ ਜਾਂ ਉਹ ਬਿਲਕੁਲ ਅਪਡੇਟਡ ਨਹੀਂ ਹੈਗਾ ਟਿਕਟ ਘਰ। ਜਿਵੇਂ ਪਹਿਲਾਂ ਪੁਰਾਣੇ ਟਿਕਟ ਘਰ ਹੁੰਦੇ ਸੀ, ਕੁਛ ਉਸੇ ਤਰ੍ਹਾਂ ਦਾ ਟਿਕਟ ਘਰ ਇੱਥੇ ਬਣਿਆ ਹੋਇਆ। ਜਿਵੇਂ ਰੇਲਾਂ ਦੀ ਆਵਾਜਾਈ ਜ਼ਿਆਦਾ ਨਹੀਂ ਹੈਗੀ, ਤਾਂ ਉਸ ਹਿਸਾਬ ਨਾਲ ਸਟਾਫ ਆ ਜਿਹੜਾ ਉਹ ਵੀ ਘੱਟ ਆ। ਵੇਟਿੰਗ ਹਾਲ ਜਿਵੇਂ ਆਪਾਂ ਬਾਕੀ ਸਟੇਸ਼ਨਾਂ ਤੇ ਦੇਖਦੇ ਆ, ਉਸੇ ਤਰ੍ਹਾਂ ਦਾ ਇੱਥੇ ਵੀ ਬਣਿਆ ਹੋਇਆ। ਟਿਕਟ ਖਿੜਕੀ ਤੁਹਾਡੀ ਸਾਹਮਣੇ ਵੀਡੀਓ ਸਕਰੀਨ ਦੇ ਵਿੱਚ ਆ। ਕਾਫੀ ਸਮੇਂ ਤੋਂ ਰੇਲਵੇ ਸਟੇਸ਼ਨ ਦੇ ਉੱਤੇ ਵੇਟ ਕਰ ਰਹੇ ਆ ਕਿ ਟਿਕਟ ਘਰ ਖੁੱਲ੍ਹੇ, ਆਪਾਂ ਸਟੇਸ਼ਨ ਮਾਸਟਰ ਜੀ ਨੂੰ ਮਿਲ ਸਕੀਏ ਜਾਂ ਟਿਕਟ ਲੈ ਸਕੀਏ, ਪਰ ਰੇਲਾਂ ਦੀ ਆਵਾਜਾਈ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਟਾਪੇਜ ਜ਼ਿਆਦਾ ਨਾ ਹੋਣ ਕਰਕੇ ਸਟਾਫ ਫਿਲਹਾਲ ਇੱਥੇ ਉਪਲਬਧ ਨਹੀਂ। ਪਰ ਅੱਜ ਵੀ ਇੱਥੇ ਉਹੀ ਟਿਕਟਾਂ ਮਿਲਦੀਆਂ ਨੇ ਜਿਹੜੀਆਂ ਕਾਫੀ ਸਮਾਂ ਪਹਿਲਾਂ ਗੱਤੇ ਦੀਆਂ ਆਪਾਂ ਨੂੰ ਰੇਲਵੇ ਸਟੇਸ਼ਨਾਂ ਦੇ ਉੱਤੇ ਦੇਖਣ ਲਈ ਮਿਲਦੀਆਂ ਸੀ। ਅੱਜ ਜਿੱਥੇ ਬਹੁਤ ਮਾਡਰਨ ਟੈਕਨੋਲੋਜੀ ਡਿਵੈਲਪਮੈਂਟ ਦੇ ਨਾਮ ਦੇ ਉੱਤੇ ਬੜੀਆਂ ਵੱਡੀਆਂ ਗੱਲਾਂ ਆਪਾਂ ਨੂੰ ਸੁਣਨ ਨੂੰ ਮਿਲਦੀਆਂ, ਦੇਖਣ ਨੂੰ ਮਿਲਦੀਆਂ, ਅਲੱਗ-ਅਲੱਗ ਵਿਭਾਗਾਂ ਦੀਆਂ, ਅਲੱਗ-ਅਲੱਗ ਅਦਾਰਿਆਂ ਦੀਆਂ, ਉੱਥੇ ਇਹ ਰੇਲਵੇ ਸਟੇਸ਼ਨ ਇਹਨਾਂ ਜਿਹੜੀਆਂ ਆਧੁਨਿਕ ਸਹੂਲਤਾਂ ਨੇ ਉਹਨਾਂ ਤੋਂ ਕੁਝ ਪਛੜਿਆ ਰਹਿ ਗਿਆ। ਰੇਲਵੇ ਸਟੇਸ਼ਨ ਰੋਹੀੜਾ, ਜਿਵੇਂ ਟਿਕਟਾਂ ਮੈਂ ਤੁਹਾਨੂੰ ਦੱਸਿਆ ਕਿ ਇੱਥੇ ਅੱਜ ਵੀ ਉਹੀ ਪੁਰਾਣੀਆਂ ਮਿਲਦੀਆਂ ਨੇ, ਪਰ ਯਾਤਰੀ ਇੱਥੋਂ ਮਲੇਰਕੋਟਲੇ, ਲੁਧਿਆਣੇ ਜਾਂ ਅਲੱਗ-ਅਲੱਗ ਜਗ੍ਹਾ ਤੇ ਸਫ਼ਰ ਜ਼ਰੂਰ ਕਰਦੇ ਆ, ਕਿਉਂਕਿ ਸਹੂਲਤ ਦਾ ਫਾਇਦਾ ਲੈਣਾ ਤਾਂ ਪਬਲਿਕ ਦਾ ਬਣਦਾ, ਪਰ ਜੇ ਇੱਥੇ ਰੇਲਾਂ ਰੁਕਣ, ਸਟਾਪੇਜ ਵੱਧ ਜਾਣ ਤਾਂ। ਆਪਣੀ ਇਸ ਵੀਡੀਓ ਦੇ ਜ਼ਰੀਏ ਆਪਾਂ ਹੁਣ ਰੇਲਵੇ ਵਿਭਾਗ ਨੂੰ, ਜਿਹੜੇ ਰੇਲਵੇ ਦੇ ਮਿਨਿਸਟਰ ਆ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਆ। ਬਾਕੀ ਜੋ ਵੀ ਅਧਿਕਾਰੀ, ਪ੍ਰਸ਼ਾਸਨ ਵਿਭਾਗ ਨਾਲ ਸੰਬੰਧਿਤ ਕੋਈ ਵੀ ਇਹ ਵੀਡੀਓ ਦੇਖ ਰਿਹਾ ਹੋਵੇ, ਸੁਣ ਰਿਹਾ ਹੋਵੇ, ਤਾਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਵਿਭਾਗ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਕਿ ਇੱਥੇ ਰੇਲਾਂ ਰੋਕਣ ਲਈ ਜਿਹੜੀ ਅਗਲੀ ਕਾਰਵਾਈ ਆ ਉਹ ਸ਼ੁਰੂ ਕੀਤੀ ਜਾ ਸਕੇ, ਤਾਂ ਕਿ ਵੱਧ ਤੋਂ ਵੱਧ ਸ਼ਰਧਾਲੂ ਨੇ ਜਿਹੜੇ ਉਹ ਇਸ ਧਰਤੀ ਦੇ ਉੱਤੇ ਪਹੁੰਚ ਸਕਣ ਤੇ ਇਸ ਇਤਿਹਾਸ ਨੂੰ, ਇਸ ਮਾਣ ਮੱਤੇ ਇਤਿਹਾਸ ਨੂੰ ਜਾਣ ਸਕਣ। ਬਾਕੀ ਇਹ ਰੇਲਵੇ ਸਟੇਸ਼ਨ ਦੀ ਲੋਕੇਸ਼ਨ ਪਿੰਡ ਦੇ ਬਾਹਰੋਂ ਬਾਹਰ ਬਣੀ ਹੋਈ ਆ। ਇਹ ਸਾਹਮਣੇ ਵਾਲੇ ਪਾਸੇ ਜੋ ਤੁਸੀਂ ਇਮਾਰਤ ਬਣੀ ਹੋਈ ਦੇਖ ਰਹੇ ਹੋ, ਜਿਹੜੇ 35,000 ਸਿੰਘ ਸਿੰਘਣੀਆਂ ਇੱਥੇ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਹੁਤ ਸੁੰਦਰ ਸਮਾਰਕ ਆ ਜਿਹੜਾ ਉਹ ਬਣਿਆ ਹੋਇਆ। ਇਹ ਸਮਾਰਕ ਉਹਨਾਂ ਸਿੰਘ ਸ਼ਹੀਦਾਂ ਦੀ ਯਾਦਗਾਰ ਤੇ ਉਹਨਾਂ ਨੂੰ ਦਰਸਾਉਂਦਾ। ਇੱਥੇ ਬਹੁਤ ਸੋਹਣੀਆਂ ਆਰਟ ਗੈਲਰੀਜ਼ ਨੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਜੇ ਆਪਾਂ ਆਪਣੇ ਇਤਿਹਾਸ ਨੂੰ ਆਪਣੇ ਬੱਚਿਆਂ ਤੱਕ ਜਾਂ ਅੱਗੇ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਤੱਕ ਪਹੁੰਚਾਉਣਾ, ਤਾਂ ਇਹ ਬਹੁਤ ਵਧੀਆ ਇੱਕ ਜਰੀਆ, ਇੱਕ ਸਾਧਨ ਆ, ਜਿੱਥੇ ਬਹੁਤ ਸੋਹਣੀ ਆਰਟ ਗੈਲਰੀ ਆ ਜਿਹੜੀ ਉਹ ਬਣੀ ਹੋਈ ਆ। ਇਸ ਪੂਰੀ ਜਗ੍ਹਾ ਦੀ ਵੀਡੀਓ ਦਾ ਲਿੰਕ ਤੁਹਾਡੀ ਡਿਸਪਲੇ ਤੇ ਵੀ ਸ਼ੋਅ ਕਰਦਾ। ਬਾਕੀ ਇਹ ਵੀਡੀਓ ਨੂੰ ਵੀ ਤੁਸੀਂ ਜਰੂਰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ, ਤਾਂ ਜੋ ਇਹ ਜੋ ਇੱਥੇ ਰੇਲਵੇ ਸਟੇਸ਼ਨ ਰੋਹੀੜਾ ਘੱਲੂਘਾਰਾ ਦੇ ਨਾਮ ਤੋਂ ਬਣਿਆ ਹੋਇਆ, ਉਹਨੂੰ ਬਾਕੀ ਸਟੇਸ਼ਨਾਂ ਵਾਂਗ ਅਪਗ੍ਰੇਡਡ ਤੇ ਵੱਖ-ਵੱਖ ਜਿਹੜੀਆਂ ਰੇਲਵੇ ਦੀਆਂ ਸੁਵਿਧਾਵਾਂ ਨੇ ਉਹ ਮਿਲ ਸਕਣ, ਤਾਂ ਜੋ ਇੱਥੇ ਵੱਧ ਤੋਂ ਵੱਧ ਰੇਲਾਂ ਰੁਕ ਸਕਣ ਤੇ ਯਾਤਰੀ ਇਸ ਥਾਂ ਦੇ ਉੱਤੇ ਆ ਕੇ ਇੱਥੋਂ ਦੇ ਮਾਣ ਮੱਤੇ ਇਤਿਹਾਸ ਤੋਂ ਜਾਣੂ ਹੋ ਸਕਣ। ਬਾਕੀ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਰੋਹੀੜਾ ਘੱਲੂਘਾਰਾ ਰੇਲਵੇ ਸਟੇਸ਼ਨ ਅੱਜ ਵੀ ਆਪਣੇ ਆਪ ਨੂੰ ਜਿਹੜਾ ਅਪਡੇਟਡ ਹੋਣ ਲਈ ਉਡੀਕਦਾ ਪ੍ਰਸ਼ਾਸਨ ਨੂੰ ਜਾਂ ਤੁਹਾਡੇ ਸਭ ਸੱਜਣਾਂ ਨੂੰ, ਤਾਂ ਕਿ ਆਪਾਂ ਇਹ ਜਗ੍ਹਾ ਦੇ ਉੱਤੇ ਪਹੁੰਚੀਏ, ਇੱਥੇ ਦੇ ਇਤਿਹਾਸ ਬਾਰੇ ਜਾਣੀਏ, ਆਪਣੇ ਬੱਚਿਆਂ ਨੂੰ ਵੀ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਵਾਈਏ। ਬੇਨਤੀ ਆਪਣੀ ਇਸ ਵੀਡੀਓ ਦੇ ਜ਼ਰੀਏ ਪ੍ਰਸ਼ਾਸਨ ਨੂੰ, ਵਿਭਾਗ ਨੂੰ ਕਿ ਇਸ ਰੇਲਵੇ ਸਟੇਸ਼ਨ ਵੱਲ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ, ਇਹਨੂੰ ਅਪਗ੍ਰੇਡ ਕੀਤਾ ਜਾਵੇ, ਇੱਥੇ ਵੱਧ ਤੋਂ ਵੱਧ ਰੇਲਾਂ ਰੋਕੀਆਂ ਜਾਣ। ਕਿਸੇ ਵੀ ਤਰ੍ਹਾਂ ਦੀ ਹੋਈ ਗਲਤੀ ਲਈ ਖਿਮਾ ਦੇ ਜਾਚਕ ਹਾਂ, ਜੇਕਰ ਕੋਈ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਤੱਕ, ਵਿਭਾਗ ਤੱਕ ਆਪਣੀ ਜਿਹੜੀ ਇਹ ਰਿਕੁਐਸਟ ਆ ਉਹ ਪਹੁੰਚ ਸਕੇ। ਇੱਥੋਂ ਤੱਕ ਵੀਡੀਓ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ।